ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੇ ਐਤਵਾਰ ਦੇ vlog ਵਿੱਚ। ਅੱਜ ਆਪਾਂ ਜੀਰੀ ਵੱਢਦੇ ਸੀ, ਆਪਾਂ ਚੱਲ ਪਏ ਟਰੈਕਟਰ ਲੈ ਕੇ ਖੇਤ। ਮਸ਼ੀਨ ਵੀ ਆ ਰਹੀ ਸੀਗੀ। ਫਿਰ ਮਸ਼ੀਨ ਦਾ ਦਾਣੇ ਵਾਲਾ ਕੱਢ ਕੇ ਟੈਂਕ ਜਿਹਾ, ਫਿਰ ਲੱਗ ਗਈ ਮਸ਼ੀਨ ਵੱਢਣ। ਲੰਮੇ ਪੱਟੇ 'ਚ ਲੱਗ ਗਈ ਸਭ ਤੋਂ ਪਹਿਲਾਂ। ਉਥੇ ਟਾਹਣੀ ਫਸ ਗਈ ਹੌਲੀ ਹੌਲੀ, ਫਿਰ ਕਟਰ ਜਿਹਾ ਚਲਾ ਲਿਆ। ਦੇਖੋ ਤੁਸੀਂ, ਫਿਰ ਮੰਨ ਗਈ ਮਸ਼ੀਨ। ਆਏ ਸਾਲ ਆਪਣੇ ਆਹੀ ਮਸ਼ੀਨ ਆਉਂਦੀ ਹੁੰਦੀ ਆ ਗੜੱਦੀ ਤੋਂ ਨੇ ਬਾਈ। ਫਿਰ ਮੰਨ ਗਈ ਵੱਢਣ, ਦੇਖੋ ਤੁਸੀਂ। ਵਧੀਆ ਵੱਢ ਰਹੀ ਸੀ, ਪਿੱਛੇ ਦਾਣੇ ਨਹੀਂ ਛੱਡਦੀ ਸੀ, ਇਹ ਦੇਖੋ। ਦੇਖੋ। ਫਿਰ ਆਪਾਂ ਚੜ੍ਹ ਗਏ ਕਰਬੈਨ ਦੇ ਉੱਤੇ, ਦੇਖੋ ਤੋਂ ਡੈਡੀ ਜੀ ਉੱਤਰ ਗਏ। ਆਹ ਦੇਖੋ, ਐਂ ਹੁੰਦੀ ਹੈਗੀ ਜੀਰੀ ਇਹ ਵੱਢ ਕੇ। ਹੋਰ ਟਰੈਕਟਰ ਖੜਾ ਹੈਗਾ। ਚਾਨਣ ਬਾਬਾ ਵੀ ਅੱਜ ਆਪਣੇ ਨਾਲ ਆਇਆ ਹੋਇਆ ਸੀਗਾ। ਆਪਣੇ ਆ 5.5 ਕਨਾਲਾਂ ਚੋਂ ਤਿੰਨ ਟੈਂਕ ਨਿਕਲੇ ਨੇਗੇ। ਹੌਲੀ ਗੌਰ ਨਾਲ ਵੱਢ ਰਿਹਾ ਸੀ ਬਾਈ, ਦੇਖੋ ਖੜਾ ਹੋ ਕੇ। ਜੀਰੀ ਤਾਂ ਵਧੀਆ ਸੀ ਆਪਣੀ ਇਹ ਪੂਰੀ। ਫਿਰ ਆਪਾਂ ਆ ਗਏ ਉਧਰ ਸਿਰੇ ਤੇ, ਦੇਖੋ ਤੁਸੀਂ। ਗੌਰ ਨਾਲ ਵੱਢ ਰਿਹਾ ਸੀ ਉਹ ਬਾਈ। ਦੇਖੋ ਤੁਸੀਂ। ਬਾਹਲਾ ਲੰਮਾ ਵਾਹਣ ਇਹ ਆਪਣਾ, 3 ਕਿੱਲਿਆਂ ਦੀ ਵਾਹੀ ਹੈ। ਅਗਰ ਟੈਂਕ ਵੀ ਭਰਨ ਵਾਲਾ ਸੀਗਾ, ਥੋੜ੍ਹਾ ਜਿਹਾ ਰਹਿ ਗਿਆ ਸੀ। ਅੰਦਰੋਂ ਬਾਈ ਨੇ ਸਾਰੀ ਗੌਰ ਨਾਲ ਵੱਢ ਦੀ, ਦੇਖੋ। ਹੁਣ ਇੱਧਰੋਂ ਵੱਢਣ ਲੱਗ ਗਏ। ਦੇਖ ਸਕਦੇ ਹੋ।
ਪੂਰੇ ਗੌਰ ਨਾਲ ਵੱਢ ਰਹੇ ਸੀ ਬਈ। ਅੱਗੇ ਆਪਣੇ ਭਾਈ ਦੀ ਸੀ ਉਹ ਪੰਜਾਬ ਨੰਬਰ 1। ਵਾਹਣ ਗਿੱਲਾ ਸੀ ਪੂਰਾ। ਪਹਿਲਾਂ ਆਪਾਂ ਵੀਡੀਓ ਪਾਈ ਸੀਗੀ, ਉਹਦੇ ਰਮਾਇਆ, ਉਦੋਂ ਬਾਅਦ ਆਪਾਂ ਨੇ ਰਮਾਇਆ ਨਹੀਂ ਸੀ, ਤਾਂ ਵੀ ਗਿੱਲ ਪੂਰੀ ਹੈ। ਦੇਖੋ, ਉਹ ਡੈਡੀ ਵੱਢ ਕੇ ਰੁੱਖ ਉੱਧਰ ਸੱਟ ਰਹੇ ਸੀਗੇ, ਜਿਹੜੇ ਖੂੰਜਿਆਂ 'ਚੋਂ ਵੱਢੇ ਨਹੀਂ ਜਾਂਦੀ ਮਸ਼ੀਨ ਤੋਂ। ਫਿਰ ਭਰ ਗਿਆ ਸੀ ਮਸ਼ੀਨ ਦਾ ਟੈਂਕ, ਫਿਰ ਆ ਗਿਆ ਟਰੈਕਟਰ। ਉਹ ਆਉਂਦਾ ਆਪਣਾ ਭਾਈ ਲਈ ਆਉਂਦਾ ਟਰੈਕਟਰ। ਭਰ ਗਿਆ ਸੀ ਫੁੱਲ, ਥੋੜ੍ਹਾ ਜਿਹਾ ਰਹਿ ਗਿਆ ਸੀ। ਫਿਰ ਆ ਗਿਆ ਟਰੈਕਟਰ ਆਪਣਾ। ਮਸ਼ੀਨ ਥਾਂ ਕਰਨ ਲੱਗ ਗਈ ਟਰੈਕਟਰ ਵਾਸਤੇ ਇੱਧਰ। ਉਹ ਚਾਨਣ ਬਾਬਾ ਆਉਂਦਾ ਤੁਰਿਆ। ਫੁੱਲ ਭਰ ਗਿਆ ਸੀ ਟੈਂਕ ਆਪਣਾ ਹੁਣ। ਫਿਰ ਲਾਇਆ ਟਰੈਕਟਰ ਲਵੇ। ਫਿਰ ਪੈਣ ਲੱਗ ਗਈ ਜੀਰੀ। ਦੇਖੋ ਤੁਸੀਂ। ਵਧੀਆ ਪੂਰੀ। ਫਿਰ ਚਾਨਣ ਬਾਬਾ ਉੱਧਰ ਲੱਗ ਗਿਆ ਵੱਢਣ, ਮਸ਼ੀਨ ਦੁਬਾਰੇ ਵੱਢਣ ਲੱਗ ਗਈ। ਦੁਬਾਰਾ ਇੱਧਰ ਆ ਗਈ ਮਸ਼ੀਨ ਗੇੜਾ ਲਾ ਕੇ। ਦੇਖੋ, ਫਿਰ ਦੁਬਾਰੇ ਭਰ ਗਿਆ ਸੀਗਾ ਟੈਂਕ, ਦੁਬਾਰੇ ਲੱਗ ਗਏ ਪਾਉਣ। ਆਹ ਆਪਣੇ 5.5 ਕਨਾਲਾਂ ਨੇ ਪੂਰੀਆਂ, ਜਿਹੜਾ ਲੰਮਾ ਪੱਟਾ ਆਪਣਾ ਵੱਢੀ ਜਾਂਦੇ ਨੇ। ਦੇਖੋ।
1.5 ਮਿੰਟ ਲੱਗ ਜਾਂਦਾ ਬਈ ਟੈਂਕ ਖਾਲੀ ਕਰਨ ਤੇ, ਬਹੁਤ ਵੱਡਾ ਟੈਂਕ ਹੁੰਦਾ ਮਸ਼ੀਨ ਦਾ। ਫਿਰ ਮਸ਼ੀਨ ਦੁਬਾਰੇ ਲੱਗ ਗਈ ਵੱਢਣ, ਦੇਖ ਸਕਦੇ ਹੋ। ਇੰਨੀ ਹੋਈ ਸੀ ਆਪਣੀ ਕਣਕ, ਦੋ ਟੈਂਕ ਤੀ ਇਹ ਜੀਰੀ ਸੱਚ ਸੌਰੀ। ਫਿਰ ਦੁਬਾਰੇ ਭਰ ਗਿਆ ਸੀ ਟੈਂਕ, ਆਪਾਂ ਇੱਧਰ ਆ ਗਏ ਟਰੈਕਟਰ ਲੈ ਕੇ, ਉਰਲੇ ਵਾਹਣ 'ਚ ਬਣ ਗਈ ਸੀ ਹੁਣ। ਫਿਰ ਦੁਬਾਰੇ ਭਰ ਗਿਆ ਸੀ ਟੈਂਕ, ਇੱਧਰ ਚਾਨਣ ਬਾਬਾ ਦੀ ਵੱਢਣ ਲੱਗ ਰਹੇ ਸੀ। ਫਿਰ ਆਪਣਾ ਟਰੈਕਟਰ ਆ ਗਿਆ ਸੀ ਇੱਕ ਹੋਰ ਪ੍ਰੀਤ ਜੱਟ ਵੈੜ। ਆਪਾਂ ਪਾਣੀ ਲੈਣ ਆਏ ਸੀਗੇ ਬਾਈਆਂ ਵਾਸਤੇ, ਆਪਾਂ ਲੈ ਗਏ ਪਾਣੀ ਚੱਕ ਕੇ ਉੱਥੇ। ਚਾਨਣ ਬਾਬਾ ਹਰਕਿਆ ਫਿਰਦਾ ਸੀ ਪੂਰਾ, ਦੇਖ ਸਕਦੇ ਹੋ ਤੁਸੀਂ। ਇੱਧਰੋਂ ਜੀਰੀ ਦੇਖੋ ਆਪਣੀ ਕਿੰਨੀ ਡਿੱਗੀ ਹੋਈ ਸੀ, ਦੇਖੋ। ਫਿਰ ਮਸ਼ੀਨ 'ਚ ਰੁੱਗ ਫਸ ਗਿਆ ਸੀਗਾ, ਉਹ ਡਿੱਗੀ ਹੋਈ ਜੀਰੀ ਕਰਕੇ ਜ਼ਿਆਦਾ ਉਹ ਫੂਸਿਆ। ਫਿਰ ਲੱਗ ਗਏ ਕੱਢਣ, ਉਹ ਦੇਖੋ ਕਿੰਨਾ ਨਿਕਲ ਰਿਹਾ ਸੀ। ਫਿਰ ਇੱਧਰੋਂ ਸਾਰੀ ਵੱਢ ਲਈ ਸੀ, ਹੁਣ ਠੇਕੇ ਵਾਲੇ ਵਾਹਣ 'ਚ ਆ ਗਏ ਜੀ। ਇਹ ਤੋਂ ਬਾਅਦ ਆਪਾਂ ਮੰਡੀ 'ਚ ਵਗ ਗਏ ਸੀ। ਆਹ ਦੇਖੋ ਜਿਹੜਾ ਆਪਾਂ ਪ੍ਰੀਤ ਟਰੈਕਟਰ ਦੀ ਟਰਾਲੀ ਸੀ ਇੰਨੀ ਭਰੀ ਸੀ ਉਹ। ਫਿਰ ਲੱਗ ਗਈ ਇੱਧਰ ਕਿਰਪੈਨ, ਦੇਖੋ ਤੁਸੀਂ ਇੱਧਰ ਲੱਗ ਗਈ ਹੁਣ। ਜਿਹੜੀ ਆਪਾਂ ਟਰਾਲੀ ਲੈ ਗਏ ਸੀ ਉਦੋਂ ਪਹਿਲਾਂ ਭਰੀ ਹੋਈ ਸੀ ਫੁੱਲ ਉਹ। ਉਹ ਬਾਗੀ ਹੋਈ ਕਿਰਪੈਨ ਦੇਖੋ ਤੁਸੀਂ। ਪੰਜਾਬ ਨੰਬਰ 1 ਆਪਾਂ ਨੇ ਵੱਢੀ ਨੀ, ਉਹ ਜਿੱਦੇ ਆਪਣਾ ਚਾਚਾ ਵੱਢੂ ਉਹਦੇ ਵੱਢਾਂਗੇ ਆਪਾਂ ਉਹ। ਆ ਗਈ ਇੱਧਰ ਕਿਰਪੈਨ, ਦੇਖੋ ਤੁਸੀਂ। ਫਿਰ ਭਰ ਗਿਆ ਸੀ ਟੈਂਕ, ਕੋ ਟਰੈਕਟਰ ਵਾਸਤੇ ਜਗ੍ਹਾ ਜਿਹਾ ਕਰਨ ਲੱਗ ਗਈ ਕਿਰਪੈਨ ਦੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਕਿਹੜੀ ਜੀਰੀ ਲਾਈ ਸੀ।
ਫਿਰ ਟੈਂਕ ਭਰ ਗਿਆ ਸੀ ਕਿਰਪੈਨ ਦਾ ਫੁੱਲ। ਫਿਰ ਆ ਗਿਆ ਸੀ ਟਰੈਕਟਰ। ਆਹ ਉਧਰੋਂ ਇਹ 'ਚ ਮੈਨੂੰ ਲੱਗਦਾ ਪੰਜ ਕੁ ਟੈਂਕ ਪਏ ਹੋਏ ਨੇ। ਫਿਰ ਲੱਗ ਗਈ ਦੁਬਾਰੇ ਪਾਉਣ। ਡੈਡੀ ਫਿਰ ਜੀਰੀ ਦੇਖਣ ਲੱਗ ਗਏ ਉੱਧਰਲੀ ਵਧੀਆ ਪੂਰੀ। ਫਿਰ ਆਪਾਂ ਦੁਬਾਰੇ ਕਿਰਪੈਨ ਤੇ ਚੜ੍ਹ ਗਏ। ਦੇਖੋ ਤੁਸੀਂ, ਦੇਖੋ ਇੰਨੀ ਡਿੱਗੀ ਹੋਈ ਆ ਆਪਣੀ ਜੀਰੀ ਵਿੱਚੋਂ, ਜਿੱਥੇ ਇੱਥੇ ਸਿੰਗਣੀ ਸੀ ਉੱਥੇ ਡਿੱਗੀ ਹੋਈ ਆ। ਹੁਣ ਟੈਂਕ ਖਾਲੀ ਹੋਇਆ ਸੀ ਜਮਾ, ਤੇ ਦੁਬਾਰੇ ਭਰ ਗਿਆ ਟੈਂਕ। ਫਿਰ ਇਹ 'ਚ ਪਾਉਣ ਲੱਗ ਗਏ। ਫਿਰ ਸੈੱਟ ਕਰਕੇ ਪਾਉਣ ਲੱਗ ਗਏ। ਦੇਖੋ ਤੁਸੀਂ, ਬਾਈ ਕਹਿੰਦਾ ਪੂਰੀ ਡੱਕ ਕੇ ਆਉਂਗਾ ਮੈਂ ਟਰਾਲੀ। ਦੇਖੋ, ਇੱਕ ਟੈਂਕ 'ਚ ਹਜੇ ਹੋਰ ਪਊ ਟਰਾਲੀ 'ਚ। ਫਿਰ ਬਾਈ ਕਰਨ ਲੱਗ ਗਿਆ ਸੈੱਟ। ਦੇਖੋ, ਫਿਰ ਕਰਬੈਨ ਲੱਗ ਗਈ ਦੁਬਾਰੇ ਵੱਢਣ। ਇੱਧਰ ਵੀ ਪੂਰੇ ਗੌਰ ਨਾਲ ਵੱਢ ਰਿਹਾ ਸੀ ਬਾਈ ਖੜਾ ਹੋ ਕੇ। ਫਿਰ ਇਹ 'ਚ ਪਾਉਣ ਲੱਗ ਗਏ ਲਾਸਟ ਟੈਂਕ। ਲਾਸਟ ਹੈ, ਫਿਰ ਭਰ ਜੂ ਟਰਾਲੀ ਇਹ। ਬਾਈ ਸੈੱਟ ਜੇ ਕਰਕੇ ਪਾਉਣ ਲੱਗ ਗਿਆ। ਬਾਈ ਵੀ ਪੂਰੀ ਮਿਹਨਤ ਕਰਦਾ ਬਾਈ।
ਦੇਖੋ ਤੁਸੀਂ, ਫਿਰ ਦੇਖੋ ਕਰਤੀ ਸੀ ਫੁੱਲ, ਦੇਖ ਸਕਦੇ ਹੋਗੇ। ਫਿਰ ਆਪਣੇ ਦੂਜੇ ਟਰਾਲੀ 'ਚ ਪਾਤਾ ਸੀਗਾ, ਉਹ ਬਾਗੀ ਸੀ ਟਰਾਲੀ ਆ ਦੇਖੋ। ਦੁਬਾਰੇ ਲੱਗ ਗਈ ਕਿਰਪੈਨ ਵੱਢਣ। ਫਿਰ ਡੈਡੀ ਜੀ ਵਗ ਗਏ ਸੀ, ਆਪਾਂ ਚਾਨਣ ਬਾਬੇ ਨਾਲ ਖੰਭੇ ਕੋਲੋਂ ਰੁੱਗ ਵੱਢ ਵੱਢ ਆਪਾਂ ਸੱਟੀ ਇਹ 'ਚ ਕਣਕ 'ਚ, ਜੀਰੀ 'ਚ ਸੌਰੀ। ਦੇਖੋ ਬਾਹਲੀ ਡਿੱਗੀ ਹੋਈ ਸੀ ਇੱਧਰ ਤਾਂ ਆਪਣੀ ਜੀਰੀ, ਬਾਹਲਾ ਬੁਰਾ ਹਾਲ ਸੀਗਾ। ਦੁਬਾਰੇ ਭਰ ਗਿਆ ਟੈਂਕ, ਦੁਬਾਰੇ ਪਾਉਣ ਲੱਗ ਗਏ। ਦੇਖੋ ਫਿਰ ਆਪਾਂ ਵਿੱਚ ਚੜ੍ਹ ਗਏ, ਵਿੱਚ ਵੜ ਗਏ, ਦੇਖੋ ਲੋਟ ਕਰਨ ਲੱਗ ਗਏ ਜੀਰੀ। ਤਾਂ ਦੋ ਕੁ ਗੇੜੇ ਰਹਿ ਗਏ ਸੀ, ਦੁਬਾਰੇ ਭਰ ਗਏ ਟੈਂਕ, ਦੁਬਾਰੇ ਪਾਉਣ ਲੱਗ ਗਏ। ਦੇਖੋ ਲੱਗ ਗਈ ਪੈਣ ਜੀਰੀ। ਦੇਖ ਸਕਦੇ ਹੋ। ਟਰਾਲੀ ਉੱਤੋਂ ਬੈੱਡ ਟੁੱਟਿਆ ਹੋਇਆ ਸੀਗਾ ਆਪਣੇ, ਆਹੀ ਆਪਾਂ ਜੀਰੀ ਜਿਹੀ ਖਣਿਆਉਣ ਲੱਗ ਗਏ ਸੀ ਪਹਿਲਾਂ ਵੀ। ਦੁਬਾਰੇ ਲੱਗ ਗਈ ਕਿਰਪੈਨ ਵੱਢਣ। ਦੇਖੋ ਇੰਨੀ ਡਿੱਗੀ ਹੋਈ ਆ ਰੇ। ਫਿਰ ਰਹਿ ਗਿਆ ਸੀ ਲਾਸਟ ਗੇੜਾ। ਦੇਖੋ ਤੁਸੀਂ ਲਾਸਟ ਗੇੜਾ ਲਾਉਣ ਲੱਗ ਗਈ ਸੀ। ਦੇਖੋ ਜੀ ਫਿਰ ਵੱਢਤੀ ਸਾਰੀ, ਆਪਾਂ ਟਰੈਕਟਰ ਲੈ ਕੇ ਚੱਲ ਪਏ ਫਿਰ ਜੀਰੀ ਪਾਉਣ। ਇੱਕ ਟੈਂਕ ਹੋਰ ਸੀ ਫੁੱਲ ਭਰਿਆ ਹੋਇਆ, ਚਾਰ ਟੈਂਕ ਪੈ ਗਏ ਸੀ ਆਪਣੀ ਟਰਾਲੀ 'ਚ। ਦੇਖੋ ਲਾਸਟ ਟੈਂਕ ਫਿਰ ਪੈਣ ਲੱਗ ਗਿਆ ਸੀਗਾ।
ਦੇਖੋ ਜੀ, ਇੱਧਰ ਸਾਰੀ ਵੱਢਤੀ ਸੀ। ਚਾਨਣ ਬਾਬਾ ਖੜਾ ਸੀ। ਸਿਪਾਹੀਆਂ ਨੇ ਸਾਰੀ ਖਾਲੀ ਕਰਤੀ ਰੇਸ ਦੇ ਟੈਂਕ 'ਚੋਂ ਸਾਰੀ ਕੱਢਤੀ ਜਿਹੜੀ ਬਚਦੀ ਜੀਰੀ ਸੀ, ਸਾਰੀ ਕੱਢਤੀ। ਫਿਰ ਕਰਪੈਨ ਵਗ ਗਈ। ਫਿਰ ਕਰਪੈਨ ਚੱਲ ਪਈ ਆਪਣੇ ਘਰੇ। ਦੇਖੋ ਤੁਸੀਂ, ਚੜ੍ਹ ਗਈ ਕਰਪੈਨ ਪਹੀ ਤੇ ਚਲੀ ਗਈ ਕਰਪੈਨ। ਆਹ ਦੇਖੋ, ਇੰਨੀ ਜੀਰੀ ਹੋ ਗਈ ਸੀ ਆਪਣੀ। ਫਿਰ ਆਪਾਂ ਵੀ ਚੱਲ ਪਏ ਟਰੈਕਟਰ ਲੈ ਕੇ ਮੰਡੀ 'ਚ। ਆਹ ਲੀਹੇ ਚੜ੍ਹਾ ਕੇ ਟਰੈਕਟਰ ਦੇਖੋ ਤੁਸੀਂ। ਹਾਂਜੀ ਬਾਬੇ, ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।